Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਨੈਸ਼ਨਲ ਹਾਈਵੇ ਅਥਾਰਟੀ ਦੀ ਕਥਿਤ ਧੱਕੇਸ਼ਾਹੀ ਦੇ ਵਿਰੋਧ ਵਿੱਚ ਬਟਾਲੇ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਆਪਣੀ ਪਤਨੀ, ਬਜ਼ੁਰਗ ਮਾਤਾ ਅਤੇ ਪੂਰੇ ਪਰਿਵਾਰ ਸਮੇਤ ਡੀਸੀ ਦਫ਼ਤਰ ਗੁਰਦਾਸਪੁਰ ਦੇ ਬਾਹਰ ਧਰਨਾ ਲਗਾ ਦਿੱਤਾ। ਲਗਭਗ ਤਿੰਨ ਘੰਟੇ ਬਾਅਦ ਜ਼ਿਲ੍ਹਾ ਖਜ਼ਾਨਾ ਅਫਸਰ ਨੇ ਉਸ ਕੋਲੋਂ ਮੰਗ ਪੱਤਰ ਲਿਆ ਤੇ ਪੰਦਰਾਂ ਦਿਨ ਵਿੱਚ ਹੱਲ ਦਾ ਆਸ਼ਵਾਸਨ ਦੇ ਕੇ ਉਸ ਦਾ ਧਰਨਾ ਸਮਾਪਤ ਕਰਵਾਇਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੀ, ਮੇਰਾ ਨਾਮ ਮੇਰਾ ਨਾਮ ਵਿਸ਼ਾਲ ਆ। ਮੇਰੀ ਅੱਡਾ ਤਾਰਾਗੜ੍ਹ ਡੇਰਾ ਬਾਬਾ ਨਾਨਕ ਰੋਡ ਤੇ ਕਰਿਆਨੇ ਦੀ ਦੁਕਾਨ ਆ ਹੋਲਸੇਲ ਦੀ। ਸਾਡੀ ਇੱਕ ਪ੍ਰਾਪਰਟੀ, ਕਮਰਸ਼ੀਅਲ ਪ੍ਰਾਪਰਟੀ, ਜਿਹੜੀ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਦੇ ਅੰਦਰ ਆ ਰਹੀ ਹੈ, ਉਹ ਕਿਸੇ ਵੀ ਨੋਟੀਫਿਕੇਸ਼ਨ 'ਚ ਕੋਈ ਪ੍ਰਾਪਰਟੀ ਐਕਵਾਇਰ ਨਹੀਂ ਹੁੰਦੀ, ਪਰ ਫਿਰ ਵੀ ਨੈਸ਼ਨਲ ਹਾਈਵੇ ਸਾਡੇ ਨਾਲ ਧੱਕੇਸ਼ਾਹੀ ਕਰਦੀ ਪਈ ਹੈ, ਰੋਜ਼ ਤੰਗ ਕਰਦੀ ਹੈ, ਪ੍ਰਾਪਰਟੀ ਖਾਲੀ ਕਰੋ, ਸਾਨੂੰ ਕਬਜ਼ਾ ਚਾਹੀਦਾ। ਮੈਂ ਉਹਦੇ ਸੰਬੰਧ 'ਚ ਕਈ ਵਾਰੀ ਡੀਆਰਓ ਗੁਰਦਾਸਪੁਰ ਸਾਹਿਬ, ਐਸਡੀਐਮ ਬਟਾਲਾ ਨੂੰ ਵੀ ਮਿਲਿਆ ਤੇ ਐਸਡੀਐਮ ਸਾਹਿਬ ਨੇ ਕਿਹਾ ਡੀਆਰਓ ਗੁਰਦਾਸਪੁਰ ਨੂੰ ਮਿਲੋ, ਪਰ ਡੀਆਰਓ ਗੁਰਦਾਸਪੁਰ ਇਸ ਵੇਲੇ ਮੌਕੇ ਤੇ ਜਿਹੜੇ ਮੌਜੂਦ ਨੇ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਈਵਨ ਤਿੰਨ ਤਿੰਨ ਚਾਰ ਚਾਰ ਘੰਟੇ ਦਫ਼ਤਰ ਦੇ ਬਾਹਰ ਖੜੇ ਕਰਕੇ ਸਾਨੂੰ ਹਰਾਸਮੈਂਟ ਹੀ ਮਿਲੀ ਹੈ। ਉਸ ਤੋਂ ਬਾਅਦ ਮੈਂ ਡੀਸੀ ਸਾਹਿਬ ਨੂੰ ਮਿਲਿਆ। ਜਿਹੜੇ ਪਹਿਲਾਂ ਡੀਸੀ ਸਾਹਿਬ ਸੀ, ਉਹਨਾਂ ਦੀ ਬਦਲੀ ਹੋ ਗਈ। ਹੁਣ ਜਿਹੜੇ ਨਵੇਂ ਡੀਸੀ ਸਾਹਿਬ ਆਏ ਨੇ, ਉਹਨਾਂ ਨੂੰ ਵੀ ਮੈਂ ਮਿਲਿਆ। ਉਹਨਾਂ ਨੂੰ ਮਿਲ ਕੇ ਆਪਣੀ ਸਾਰੀ ਸਥਿਤੀ ਦੱਸੀ ਹੈ, ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਆਸ਼ਵਾਸਨ ਦਿਆਂਗੇ, ਪਰ ਉਹਨਾਂ ਵੱਲੋਂ ਵੀ ਸਾਨੂੰ ਕੋਈ ਆਸ਼ਵਾਸਨ ਨਹੀਂ ਮਿਲਿਆ। ਅਖੀਰ ਮੈਂ ਦੁਖੀ ਹੋ ਕੇ ਅਖਬਾਰ ਦੇ ਵਿੱਚ ਪ੍ਰੈ- ਇਹ ਗੱਲ ਪ੍ਰੈਸ ਦੇ ਮਾਧਿਅਮ ਨਾਲ ਤੁਹਾਡੇ ਦਿੱਤਾ ਸੀ ਕਿ ਜੇਕਰ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਰਿਵਾਰ ਸਹਿਤ ਧਰਨਾ ਦਿਆਂਗੇ। ਅੱਜ ਅਸੀਂ ਦੁਖੀ ਹੋ ਕੇ ਕਦਮ ਚੁੱਕਿਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਬਾਰ-ਬਾਰ ਬਾਰ-ਬਾਰ ਇੱਥੇ ਆਏ ਹਾਂ, ਪਰ ਸਾਡੀ ਕਿਸੇ ਵੀ ਅਫਸਰ ਨੇ ਕੋਈ ਸੁਣਵਾਈ ਨਹੀਂ ਕੀਤੀ। ਅੱਜ ਦਾ ਜਿਹੜਾ ਅਸੀਂ ਕਦਮ ਚੁੱਕਿਆ, ਇਹ ਬੜਾ ਦੁਖੀ ਹੋ ਕੇ ਤੇ ਬੜਾ ਆਪਣੇ ਮਨ ਨੂੰ ਦੁਖੀ ਕਰਕੇ ਇਹ ਕਦਮ ਚੁੱਕਿਆ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਇਸ ਤੋਂ ਬਾਅਦ ਵੀ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ ਤੇ ਮੈਂ ਵੱਡੇ ਪੱਧਰ ਤੇ ਪਰਿਵਾਰ ਸਹਿਤ ਆਪਣੇ ਪਰਿਵਾਰਕ ਮੈਂਬਰਾਂ ਸਾਹਿਬ ਲੰਬੇ ਸਮੇਂ ਲਈ ਇੱਥੇ ਭੁੱਖ ਹੜਤਾਲ ਤੇ ਬੈਠਾਂਗਾ।